ਅੱਜ ਆਪਾਂ netflix ਨੂੰ ਇੱਕ OTT platform ਵਜੋਂ ਜਾਣਦੇ ਹਾਂ, ਪਰ ਤੁਹਾਨੂੰ ਇਸ ਗੱਲ ਦਾ ਪਤਾ ਕਿ ਆਪਣੇ ਸ਼ੁਰੂਆਤੀ ਦਿਨਾਂ 'ਚ netflix ਦਾ ਕਾਰੋਬਾਰ DVDਆਂ ਨੂੰ ਕਿਰਾਏ ਤੇ ਦੇਣ ਦਾ ਹੀ? ਹਾਂਜੀ, 1997 'ਚ netflix ਜਦੋਂ ਅਮਰੀਕਾ ਦੇ ਕੈਲੀਫੋਰਨੀਆ 'ਚ ਸ਼ੁਰੂ ਹੋਈ ਸੀ ਤੇ ਉਦੋਂ ਇਹ DVDਆਂ ਕਿਰਾਏ ਤੇ ਦਿਆ ਕਰਦੇ ਸੀ। netflix ਦੀ ਸ਼ੁਰੂਆਤ ਮਾਰਕ ਰੈਡੋਲਫ ਤੇ ਰੀਡ ਹੇਸਟਿੰਗ ਨਾਂ ਦੇ ਦੋ ਬੰਦਿਆਂ ਨੇ ਕੀਤੀ ਸੀ, ਜਿਹੜੇ ਇੰਟਰਨੈਟ ਦੇ ਰਾਹੀਂ ਕੋਈ ਨਵਾਂ ਕਾਰੋਬਾਰ ਕਰਨਾ ਚਾਹੁੰਦੇ ਸੀ, ਕਿਉਂਕਿ 1997 'ਚ ਇੰਟਰਨੈਟ ਇੱਕ ਨਵੀਂ ਚੀਜ਼ ਸੀ ਜਿਹਦੀ ਮਦਦ ਨਾਲ ਕਈ ਨਵੇਂ ਕਾਰੋਬਾਰ ਵਧ ਰਹੇ ਸੀ। ਵੈਸੇ ਤੇ ਮਾਰਕ ਤੇ ਰੀਡ ਦੋਵਾਂ ਨੂੰ ਹੀ ਕਾਰੋਬਾਰ 'ਚ ਕਾਫੀ ਐਕਸਪੀਰੀਅੰਸ ਸੀ, ਪਰ ਫਿਰ ਵੀ ਉਹ ਇਸ ਗੱਲ ਨੂੰ ਲੈ ਕੇ ਕਾਫੀ ਕਨਫਿਊਜ਼ ਸੀ ਕਿ ਇੰਟਰਨੈਟ ਰਾਹੀਂ ਵੇਚਿਆ ਕੀ ਜਾਵੇ। ਪਹਿਲਾਂ ਉਹਨਾਂ ਨੇ ਇੰਟਰਨੈਟ ਰਾਹੀਂ VCR ਦੀਆਂ ਕੈਸਟਾਂ ਕਿਰਾਏ ਤੇ ਦੇਣ ਦਾ ਸੋਚਿਆ, ਜਿਹਦੇ 'ਚ ਇੱਕ ਵੈਬਸਾਈਟ ਬਣਾਉਣ ਦਾ ਪਲਾਨ ਸੀ, ਜਿਸ ਉੱਪਰ ਜਾ ਕੇ ਗਾਹਕ ਕੈਸਟਾਂ ਦਾ ਆਰਡਰ ਪਾਉਣ ਤੇ ਉਹਨਾਂ ਦੇ ਪਤੇ ਤੇ ਡਾਕ ਰਾਹੀਂ ਉਹਨਾਂ ਨੂੰ VCR cassette ਭੇਜ ਦਿੱਤੀ ਜਾਵੇ, ਜਿਹਨੂੰ ਵੇਖਣ ਤੋਂ ਬਾਅਦ ਗਾਹਕ ਡਾਕ ਰਾਹੀਂ ਉਸ ਕੈਸਟ ਨੂੰ ਵਾਪਸ ਭੇਜ ਦੇਵੇ। ਪਰ VCR ਦੀਆਂ ਕੈਸਟਾਂ ਨੂੰ ਡਾਕ ਰਾਹੀਂ ਭੇਜਣ ਤੇ ਮੰਗਵਾਉਣ 'ਚ ਖਰਚਾ ਜ਼ਿਆਦਾ ਆਉਂਦਾ ਸੀ ਤੇ ਨਾਲੇ VCR ਦੀਆਂ ਕੈਸਟਾਂ ਦੇ ਖਰਾਬ ਹੋਣ ਦਾ ਖਤਰਾ ਵੀ ਜ਼ਿਆਦਾ ਸੀ। ਦੂਜਾ, ਹਜ਼ਾਰਾਂ ਦੀ ਗਿਣਤੀ 'ਚ VCR ਕੈਸਟਾਂ ਨੂੰ ਸਟੋਰ ਕਰਨਾ ਵੀ ਔਖਾ ਕੰਮ ਸੀ। ਇਸ ਕਰਕੇ VCR ਦੀ ਥਾਂ ਤੇ DVDਆਂ ਨੂੰ ਕਿਰਾਏ ਤੇ ਦੇਣ ਦਾ ਫੈਸਲਾ ਕੀਤਾ ਗਿਆ। 1995 'ਚ ਜਾਪਾਨ 'ਚ ਇਨਵੈਂਟ ਹੋਈ DVD technology ਉਸ ਟਾਈਮ ਤੇ ਬਿਲਕੁਲ ਨਵੀਂ ਸੀ ਤੇ 1997 'ਚ ਹੀ ਅਮਰੀਕਾ 'ਚ ਲਾਂਚ ਕੀਤੀ ਗਈ ਸੀ, ਜਿਸ ਕਰਕੇ DVDਆਂ ਤੇ DVD player ਦੋਵੇਂ ਕਾਫੀ ਮਹਿੰਗੇ ਸੀ ਤੇ ਬਹੁਤ ਥੋੜ੍ਹੇ ਬੰਦਿਆਂ ਕੋਲ ਹੀ। ਦੂਜੇ ਪਾਸੇ VCR ਲਗਭਗ ਹਰ ਘਰ 'ਚ ਹੁੰਦੇ ਸੀ ਤੇ ਇਹਦੀਆਂ ਕੈਸਟਾਂ ਵੀ ਬੜੀ ਆਸਾਨੀ ਨਾਲ ਮਿਲ ਜਾਂਦੀਆਂ ਸੀ। ਪਰ ਇਹਦੇ ਬਾਵਜੂਦ ਵੀ ਮਾਰਕ ਤੇ ਰੀਡ ਨੇ DVDਆਂ ਨੂੰ ਇੰਟਰਨੈਟ ਰਾਹੀਂ ਕਿਰਾਏ ਤੇ ਦੇਣ ਦਾ ਫੈਸਲਾ ਕੀਤਾ, ਕਿਉਂਕਿ ਇਹਨੂੰ ਡਾਕ ਰਾਹੀਂ ਭੇਜਣਾ ਸੌਖਾ ਸੀ, ਸਟੋਰ ਕਰਕੇ ਰੱਖਣਾ ਸੌਖਾ ਸੀ ਤੇ VCR ਤੋਂ ਬੈਟਰ ਹੋਣ ਕਰਕੇ ਇਸ ਟੈਕਨੋਲੋਜੀ ਦਾ ਭਵਿੱਖ ਚੰਗਾ ਸੀ। 1998 ਤੱਕ 900-925 ਫਿਲਮਾਂ ਹੀ ਜਿਹੜੀਆਂ DVD ਦੇ ਰੂਪ 'ਚ ਅਵੇਲੇਬਲ ਸੀ ਤੇ netflix ਨੇ ਇੰਨੀਆਂ ਕੁ ਫਿਲਮਾਂ ਨੂੰ ਕਿਰਾਏ ਤੇ ਦੇਣ ਤੋਂ ਸ਼ੁਰੂਆਤ ਕੀਤੀ ਤੇ ਫਿਰ ਸਮੇਂ ਦੇ ਨਾਲ-ਨਾਲ ਇਹਨਾਂ ਦੀ ਗਿਣਤੀ ਵਧਾਉਂਦੇ ਰਹੇ। ਪਹਿਲਾਂ netflix ਪਰ DVD ਦੇ ਹਿਸਾਬ ਨਾਲ ਕਿਰਾਇਆ ਲੈਂਦਾ ਸੀ, ਪਰ ਸਾਲ 1999 'ਚ ਉਹਨਾਂ ਨੇ ਇੱਕ ਮਹੀਨਾਵਾਰ ਪਲਾਨ ਲਾਂਚ ਕੀਤਾ, ਜਿਹਦੇ 'ਚ ਮਹੀਨੇ ਦੇ $16 ਦਿਓ ਤੇ ਜਿੰਨੀਆਂ ਮਰਜ਼ੀ DVDਆਂ ਮੰਗਵਾਓ, ਉਹਨਾਂ ਨੂੰ ਜਿੰਨੀ ਦਿਨ ਮਰਜ਼ੀ ਰੱਖੋ, ਕੋਈ ਲੇਟ ਫੀਸ ਨਹੀਂ। ਇਹ ਪਲਾਨ ਲੋਕਾਂ ਨੂੰ ਕਾਫੀ ਪਸੰਦ ਆਇਆ, ਕਿਉਂਕਿ ਉਸ ਟਾਈਮ netflix ਤੋਂ ਇਲਾਵਾ ਲੋਕਲ ਸਟੋਰ ਹੀ ਜਿਨ੍ਹਾਂ ਤੋਂ DVDਆਂ ਕਿਰਾਏ ਤੇ ਮਿਲਦੀਆਂ ਸੀ ਤੇ ਉਹ ਸਟੋਰ ਮਿੱਥੀ ਹੋਈ ਤਰੀਕ ਤੋਂ ਬਾਅਦ DVD ਵਾਪਸ ਕਰਨ ਤੇ ਲੇਟ ਫੀਸ ਲੈਂਦੇ ਸੀ। ਨਾਲ ਹੀ ਇੱਕ ਸਟੋਰ ਤੋਂ ਸਾਰੀਆਂ ਫਿਲਮਾਂ ਮਿਲਦੀਆਂ ਵੀ ਨਹੀਂ ਸੀ ਤੇ ਵੱਧ ਫਿਲਮਾਂ ਕਿਰਾਏ ਤੇ ਲੈਣ ਕਰਕੇ ਪੈਸੇ ਵੀ ਜ਼ਿਆਦਾ ਦੇਣੇ ਪੈਂਦੇ ਸੀ। ਇਸ ਕਰਕੇ netflix ਦੇ ਗਾਹਕ ਦਿਨੋਂ ਦਿਨ ਵਧਣ ਲੱਗ ਪਏ। 2007 ਤੋਂ ਪਹਿਲਾਂ netflix ਦੀ ਵੈਬਸਾਈਟ ਸਿਰਫ DVDਆਂ ਆਰਡਰ ਕਰਨ ਵਾਸਤੇ ਵਰਤੀ ਜਾਂਦੀ ਸੀ, ਪਰ 2007 ਤੋਂ netflix ਨੇ ਆਪਣੀ ਵੈਬਸਾਈਟ ਉੱਪਰ ਫਿਲਮਾਂ ਤੇ TV show ਵੀ ਵਿਖਾਉਣੇ ਸ਼ੁਰੂ ਕਰਤੇ। ਮਤਲਬ ਇੱਕੋ ਸਬਸਕ੍ਰਿਪਸ਼ਨ 'ਚ ਦੁੱਗਣਾ ਫਾਇਦਾ। ਜੇ ਤੁਸੀਂ DVD ਕਿਰਾਏ ਤੇ ਲੈ ਕੇ ਵੇਖਣੀ ਆ ਤਾਂ ਵੇਖ ਲਓ, ਤੇ ਜੇਕਰ ਤੁਹਾਡੇ ਕੋਲ ਚੰਗੀ ਸਪੀਡ ਦਾ ਇੰਟਰਨੈਟ ਹੈਗਾ ਵਾ ਤੇ ਤੁਸੀਂ ਵੈਬਸਾਈਟ ਤੇ ਪਈਆਂ ਫਿਲਮਾਂ ਵੀ ਆਨਲਾਈਨ ਵੇਖ ਸਕਦੇ ਜੇ। ਜਿੱਦਾਂ ਜਿੱਦਾਂ ਇੰਟਰਨੈਟ ਦੀ ਸਪੀਡ ਵਧੀ, ਉੱਦਾਂ ਉੱਦਾਂ ਹੀ ਲੋਕ DVDਆਂ ਕਿਰਾਏ ਤੇ ਲੈਣ ਦੀ ਬਜਾਏ ਸਿੱਧਾ ਵੈਬਸਾਈਟ ਉੱਪਰ ਹੀ ਕੰਟੈਂਟ ਵੇਖਣ ਨੂੰ ਤਰਜੀਹ ਦੇਣ ਲੱਗ ਪਏ। ਨਾਲ ਹੀ netflix ਨੇ ਅਮਰੀਕਾ ਤੋਂ ਬਾਹਰ ਵੀ ਕਈ ਦੇਸ਼ਾਂ 'ਚ ਆਪਣਾ ਕਾਰੋਬਾਰ ਵਧਾਉਣਾ ਸ਼ੁਰੂ ਕਰਤਾ, ਕਿਉਂਕਿ ਹੁਣ ਉਹਨਾਂ ਨੇ ਵੈਬਸਾਈਟ ਤੇ ਫਿਲਮਾਂ ਦਿਖਾਉਣ ਨੂੰ ਹੀ ਆਪਣਾ ਮੇਨ ਕਾਰੋਬਾਰ ਬਣਾ ਲਿਆ, ਜਿਸ ਕਰਕੇ ਇੰਟਰਨੈਟ ਜਿੱਥੇ ਤੱਕ ਵੀ ਜਾਂਦਾ ਸੀ ਉਹ ਉੱਥੋਂ ਤੱਕ ਹੀ ਕਾਰੋਬਾਰ ਕਰ ਸਕਦੇ ਸੀ।
ਬਾਹਰਲੇ ਦੇਸ਼ਾਂ 'ਚ netflix ਸਿਰਫ OTT platform ਵਜੋਂ ਜਾਣਿਆ ਜਾਂਦਾ, ਪਰ ਅਮਰੀਕਾ 'ਚ 29 ਸਤੰਬਰ 2023 ਤੱਕ netflix ਦਾ DVDਆਂ ਨੂੰ ਕਿਰਾਏ ਤੇ ਦੇਣ ਦਾ ਕਾਰੋਬਾਰ ਵੀ ਚੱਲਦਾ ਰਿਹਾ। ਅੱਜ netflix ਲਗਭਗ 190 ਦੇ ਕੋਲ ਦੇਸ਼ਾਂ 'ਚ ਅਵੇਲੇਬਲ ਆ ਤੇ ਵਿਸ਼ਵ ਦੇ ਇੱਕ ਚੋਟੀ ਦੇ OTT platform ਵਜੋਂ ਜਾਣਿਆ ਜਾਂਦਾ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।